ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਆਪਦੇ ਨਜ਼ਦੀਕੀ ਪਿੰਡ ਜਿਹੜਾ ਰੋਡੇ ਪਿੰਡ ਦੇ ਵਿੱਚ, ਮੋਗੇ ਜ਼ਿਲ੍ਹੇ ਦਾ ਇਹ ਪਿੰਡ ਆ ਮਿੱਤਰੋ, ਤੇ ਬਾਘੇ ਪੁਰਾਣੇ ਸ਼ਹਿਰ ਦੀ ਬੁੱਕਲ ਦਾ ਨਿੱਘ ਬਣਦਾ ਪਿੰਡ ਆ। ਇਹ ਪਿੰਡ ਰਹਿ ਜਾਂਦਾ ਵਾ ਮਿੱਤਰੋ ਲੰਗੇਆਣੇ ਦਾ ਵੀ ਗਵੰਡੀ ਪਿੰਡ ਰਹਿ ਗਿਆ, ਨੱਥੂ ਵਾਲਾ ਗਰਬੀ ਪਿੰਡ ਦਾ ਵੀ ਇਹ ਗਵੰਡੀ ਪਿੰਡ ਆ। ਤੇ ਤੁਹਾਨੂੰ ਜਾਨਵਰ ਦਿਖਾਉਣੇ ਆ ਮਿੱਤਰੋ, 5-6 ਤੁਹਾਨੂੰ ਜਾਨਵਰ ਹੋ ਜਾਣਗੇ, ਮੈਨੂੰ ਪੰਜ ਕੱਟੀਆਂ ਤੇ ਇੱਕ ਮੱਝ। ਬਾਈ ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਆ ਵੱਡੇ ਭਾਈ?
ਸਤਿ ਸ਼੍ਰੀ ਅਕਾਲ ਭਰਾ। ਬਹੁਤ ਵਧੀਆ ਵੀਰੇ।
ਠੀਕ ਹੈ ਬਾਊ, ਆ ਕੱਟੀ ਖੋਲ ਦੇ ਜਾ ਕੇ ਪੂਰੀ ਟੇਢੀ ਧਾਰੀ ਵਾਲੀ ਬੂਰੀ ਬੂਰੀ। ਤੇ ਹੋਰ ਸਿਹਤਾਂ ਠੀਕ ਠਾਕ ਆ ਭਰਾ ਦੀਆਂ?
ਪੂਰੇ ਵਧੀਆ ਭਰਾ, ਪੂਰੇ ਵਧੀਆ।
ਠੀਕ ਆ ਵੱਡੇ ਬਾਈ, ਫਿਰ ਅੱਜ ਕਿੰਨੇ ਜਾਨਵਰ ਆਪਾਂ ਵੇਚਣੇ?
ਜਾਨਵਰ ਵੀਰੇ ਆਪਣੇ ਕੋਲੇ 6 ਆ।
ਠੀਕ ਆ, ਪੰਜ ਕੱਟੀਆਂ ਹੋ ਗਈਆਂ, ਇੱਕ ਮੱਝ ਹੋ ਗਈ ਹਨਾ, ਖਜ਼ਾਨਾ ਹੀ ਕਹਿ ਸਕਦੇ ਨੀਲੀ ਰਾਵੀ ਦਾ।
ਹਾਂਜੀ, ਇੱਕ ਮੱਝ। ਖਜ਼ਾਨਾ ਖਜ਼ਾਨਾ ਵੀਰੇ।
ਆਹ ਜਿਹੜੀ ਕੱਟੀ ਟੇਢੀ ਧਾਰੀ ਦੇ ਵਿੱਚ ਆ ਵੀਰੇ, ਕਿੰਨੀ ਉਮਰ ਦੀ ਆ ਇਹ?
ਵੀਰੇ ਇਹ 16 ਤੋਂ 17 ਮਹੀਨੇ ਉਮਰ ਆ।
16 ਤੋਂ 17 ਮਹੀਨੇ।
ਹਾਂਜੀ, ਤੇ ਪਿਓ ਵਾਲਾ ਪੱਖ ਵੀਰੇ ਅਗਲੇ ਦੇ ਦੱਸਣ ਮੁਤਾਬਕ ਡਾਇਮੰਡ ਦੀ ਆ।
ਠੀਕ ਆ, ਪਿਓ ਵਾਲਾ ਪੱਖ ਕੋਈ ਪਤਾ ਹੋਵੇ? ਜੀ
ਠੀਕ ਆ, ਬੂਰੀ ਮੱਝ ਦੇ ਪੇਟੋਂ ਜੰਮੀ ਆ।
ਜੀ, ਹਾਂ, ਹੂੰ,
ਠੀਕ ਆ, ਆਪਣੇ ਵੱਲੋਂ ਅਗਲਾ ਨੀਲੀ ਰਾਵੀ ਦੀ ਸਮਝ ਕੇ ਲੈ ਜੇ ਹਨਾ, ਕਿਉਂਕਿ ਵੀਰੇ ਵੇਚਣ ਵਾਲੇ ਦਾ ਮਸਲਾ ਇਹ ਹੁੰਦਾ ਕਈ ਵਾਰੀ ਅਗਲਾ ਵੈਸੇ ਵੀ ਕਹਿ ਸਕਦਾ ਹਨਾ, ਆਪਾਂ ਐਵੇਂ ਕਿਸੇ ਨਾਲ ਖਿਲਵਾੜ ਕਰੀਏ ਉਹ ਗੱਲ ਮਾੜੀ ਆ ਹਨਾ।
ਬਿਲਕੁਲ ਬਾਈ, ਹਾਂ, ਹੂੰ ਹੂੰ, ਮੈਂ ਬਿਲਕੁਲ ਬਾਈ, ਇੱਕ ਗੱਲ ਆ, ਕੱਟੀ ਦੇ ਆਰੂਰ ਬਹੁਤ ਚੰਗੇ ਆ।
ਹਾਂ ਹਾਂ ਜੇ ਹਾਂ ਹਾਂਜੀ ਹਾਂਜੀ ਹਾਂਜੀ,
ਜੇ ਆਪਾਂ ਨੀਲੀ ਰਾਵੀ ਦੀ ਮੰਨ ਕੇ ਵੀ ਲੈਨੇ ਆ, ਜੋ ਝੋਟੀ ਬਣ ਗਈ ਟੌਪ ਦੀ ਝੋਟੀ ਦੇ ਵਿੱਚ ਕੀਮਤ ਦੇ ਵਿੱਚ ਵਾਧਾ ਹੀ ਆਉਣਾ, ਅੱਗੇ ਅੱਗੇ ਘਾਟਾ ਨਹੀਂ ਆਉਂਦਾ।
ਬਹੁਤ ਬਹੁਤ ਵੀਰੇ ਯਾਰ ਯਕੀਨ ਮੰਨੇ ਵੀ ਦੋਵੇਂ ਬੂਰੀਆਂ
ਹਾਂ, ਹੂੰ
ਜਿਹੜੇ ਸਮੇਂ ਤੇ ਜਾ ਕੇ ਤਿਆਰ ਹੋ ਗਈਆਂ।
ਹੂੰ, ਗੱਲਾਂ ਹੋਣਗੀਆਂ।
ਠੀਕ ਆ, ਵੀ ਅਗਲੇ ਨੇ ਇਹ ਤਾਂ ਵੀਰੇ ਸੇਵਾ ਤਾਂ ਅਗਲੇ ਤੇ ਆ ਹਨਾ, ਜਦੋਂ ਕਿਤੇ ਇਹ ਤਿਆਰ ਹੋ ਗਈਆਂ।
ਹੂੰ ਹੂੰ ਹੂੰ
ਠੀਕ ਆ, ਹੋਰ ਸਾਲ ਨੂੰ, ਡੇਢ ਨੂੰ, 1.75 ਨੂੰ ਹਨਾ, ਵੀ ਇਹ ਆ ਵੀ ਕਿਤੇ ਖੜਨ ਵਾਲੀਆਂ ਚੀਜ਼ਾਂ ਹਨਾ, ਨਿਸ਼ਾਨੀਆਂ ਨਿਸ਼ੂਨੀਆਂ ਸੂਲ ਤੇ ਨਿਸ਼ਾਨ ਸਾਰੀਆਂ ਕੰਪਲੀਟ ਆ ਹਨਾ, ਅੱਖ ਉੱਖ ਕਿੱਡੀ ਚੰਗੀ ਆ ਹਨਾ, ਕੱਟ ਕੁੱਟ।
ਹੂੰ ਹੂੰ ਹੂੰ, ਹਾਂ, ਇਹ ਨਹੀਂ ਹੈਗਾ ਵੀ। ਹੂੰ ਹੂੰ, ਹਾਂ, ਕਿੱਡੀ ਚੰਗੀ ਬਾਈ, ਬਰੀਕੀ ਆਰ ਊਰ ਬਾਲੇ ਚੰਗੇ ਆ।
ਹਾਂਜੀ
ਹੂੰ, ਇਹ ਬਾਈ ਫਿਰ ਇਹ ਕਿੰਨੇ ਦੀ ਦੇ ਦਿਆਂਗੇ ਕੱਟੀ?
ਵੀਰੇ ਯਾਰ ਮੁੱਲ ਕਰਨ ਨੂੰ ਤਾਂ ਵੀ ਜਿੰਨਾ ਮਰਜ਼ੀ ਕਰੀ ਜਾਈਏ।
ਹੂੰ ਹੂੰ ਹੂੰ
ਠੀਕ ਆ, 45 ਕਰ ਲਈਏ, 50 ਕਰ ਲਈਏ ਹਨਾ, 42 ਕਰ ਲਈਏ ਹਨਾ, ਵੀਰੇ ਆਪਾਂ 37,000 ਰੁਪਈਏ ਦੀ ਕੱਟੀ ਦੇਵਾਂਗੇ, ਵਿੱਚੋਂ 500 ਰੁਪਈਆ ਛੋਟ ਕਰਦਾ ਟੈਂਪੂ ਤੇ ਚੜਾ ਦਾਂਗੇ।
ਹੂੰ ਹੂੰ ਹੂੰ, 36.5 ਦੀ ਅਗਲੇ ਦੇ ਟੈਂਪੂ ਤੇ ਚੜਾ ਦਿਆਂ। ਠੀਕ ਹੈ ਬਾਈ, ਓਕੇ।
ਠੀਕ ਆ, ਹਾਂ ਵੀ ਜਿਹਨੇ ਲੈਣੀ ਆ ਭਰਾਵਾਂ ਨੂੰ ਬੇਨਤੀ ਆ, ਠੀਕ ਆ, ਉਹੀ ਫੋਨ ਲਾਵੇ, ਮੈਨੂੰ ਕੋਈ 34,000 ਰੁਪਈਆ ਨਾ ਇਹਦਾ ਲਾਵੇ।
ਸਵਾਦ ਆ ਯਾਰ, ਕੱਟੀ ਵੀ ਚੰਗੀ ਆ ਮਾਲਾ। ਹਾਂ ਹਾਂ, ਸਹੀ ਆ ਬਾਈ, ਓਕੇ, ਬਿਹਤਰੀਨ ਆ। ਹਾਂ, ਸਿਆਣੀ ਗੱਲ ਆ।
ਠੀਕ ਆ ਨਾ, ਹਾਂ ਵੀ ਮੈਨੂੰ ਕੋਈ ਇਹਦਾ 34,000 ਰੁਪਈਆ ਨਾ ਲਾਵੇ।
ਹੂੰ ਹੂੰ, ਬਿਲਕੁਲ ਸਿਆਣੀ ਗੱਲ ਆ ਬਾਈ।
ਠੀਕ ਆ, ਜਿਹਨੇ ਲੈਣੀ ਉਹੀ ਫੋਨ ਲਾਵੇ। ਠੀਕ ਆ, ਹਾਂਜੀ।
ਇਹ ਤਾਂ ਹੋ ਗਈ ਆਪਣੀ ਬਾਈ ਇੱਕ ਨੰਬਰ ਤੇ, ਦੋ ਨੰਬਰ ਤੇ ਕੱਟੀ ਉਹ ਵੀ ਚੰਗੀ ਆ ਪੂਰੀ।
ਜਿਹੜੀ ਵੀਰੇ 2 ਨੰਬਰ ਤੇ ਕੱਟੀ ਆ, ਇਹਨੂੰ ਪਹਿਲਾਂ ਤੋੜ ਦੋ ਵੀਰੇ, ਤੋੜਤੀ ਇਹ?
ਹੂੰ, ਤੋਰਦੇ ਤੋਰਨ ਲੱਗੇ ਬਾਈ, ਤੋਰਦੇ ਬਾਈ।
ਹਾਂ, 2 ਨੰਬਰ ਵਾਲੀ ਤੋੜ ਦੋ। ਹਾਂਜੀ, ਇਹ ਵੀਰੇ ਤਕਰੀਬਨ ਹੈਗੀ ਆ 14 ਕੁ ਮਹੀਨੇ ਦੀ।
ਇਹ ਕਿੰਨੇ ਚਿਰ ਦੀ ਆ ਬਾਈ? 14 ਮਹੀਨਿਆਂ ਦੀ ਆ।
ਹਾਂਜੀ, ਕੱਟੀ ਦੁੱਧ ਤੋਂ ਪਲੀ ਆ।
ਪਿਓ ਵਾਲਾ ਪੱਖ ਇਹਦਾ ਕੋਈ ਪਤਾ?
ਠੀਕ ਆ, ਇਹ ਵੀਰੇ ਗੋਲਡਨ ਬੂਰੇ ਦੀ ਆ।
ਹੂੰ, ਗੋਲਡਨ ਪੂਰੇ ਦੀ ਆ।
ਹਾਂ ਠੀਕ ਆ,
ਠੀਕ ਆ ਬਾਈ। ਬਾਈ ਫਿਰ ਕੱਟੀ ਇਹ ਵੀ ਚੰਗੀ ਆ ਯਾਰ, ਹਨਾ?
ਇਹ ਕੱਟੀ ਵੀਰੇ ਸਹੀ ਤਾਂ ਨਾ ਵੀ ਇਹ ਜੋੜਾ ਆਪਾਂ ਲਿਆ ਘਰੇ ਰੱਖਣ ਨੂੰ ਲਿਆ ਸੀ, ਠੀਕ ਆ।
ਹੂੰ ਹੂੰ, ਇਹ ਆ ਬਈ ਵਪਾਰ ਲੈਣ ਦੇ ਵਿੱਚ ਤੇਰੀਆਂ ਨਹੀਂ ਖੜਨੀਆਂ।
ਕਾਰਨ ਇਹ, ਹਾਂਜੀ, ਕਾਰਨ ਵਪਾਰ ਲੈਣ ਵੀ ਗੱਲ ਹੋਰ ਆ ਵੀਰੇ, ਕਾਰਨ ਇਹ ਆ ਵੀ ਮੈਨੂੰ ਥੋੜ੍ਹੀ ਜਿਹੀ ਲੇਬਰ ਦੀ ਸਮੱਸਿਆ ਆ ਰਹੀ।
ਹੂੰ ਹੂੰ ਬੰਦਾ ਤਾਂ ਰਿਹਾ ਵੀ ਕਮਜ਼ੋਰ ਆ ਹਨਾ ਵਿਚਾਰ ਤੋਂ ਸਭ।
ਠੀਕ ਆ। ਬੰਦਾ ਵਿਚਾਰਾ ਇਹ ਵੀ ਕਮਜ਼ੋਰ ਆ ਹਨਾ, ਜਿਹੜੀਆਂ ਕੱਟੀਆਂ ਝੋਟੀਆਂ ਹੁੰਦੀਆਂ ਨੇ ਵੀਰੇ ਖਿੱਚ ਧੋ ਬਹੁਤ ਕਰਦੀਆਂ ਹਨਾ।
ਹੂੰ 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 ਇਹ ਖਿੱਚਾ ਤੋਂ ਹੀ ਕਰ। ਹੂੰ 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 ਹਾਂ, ਬੰਤਰ ਵੇ ਕਿੱਡੀ ਚੰਗੀ।
ਹਾਂ, ਕੱਟੀ ਦੇ ਆਹ ਰੂਰ ਵੇਖ ਵੀਰੇ, ਠੀਕ ਆ, ਦੁੱਧ ਦੀ ਪਲੀਆਂ ਚਮਕ ਚਮਕ ਵੇਖ ਕਿੱਡੀ ਚੰਗੀ, ਸੂਲ ਤੇ ਨਿਸ਼ਾਨ, ਥਣ ਥੁਣ ਵੇਖ ਵੀਰੇ ਹਨਾ, ਚਾਰੇ ਪੈਰਾਂ ਤੇ ਨਿਸ਼ਾਨ।
ਹੂੰ ਹੂੰ ਬਾਈ ਇਹ ਜੇ ਇਹ ਕਿੰਨੇ ਦੀ ਦੇ ਦਿਆਂਗੇ?
ਇਹ ਵੀਰੇ ਯਾਰ ਇੱਕੋ ਹੀ ਗੱਲ ਦੱਸਗੇ, ਮੁੱਲ ਦਾ ਆਪਾਂ ਨੂੰ ਕੋਈ ਮਸਲਾ ਨਹੀਂਗਾ, ਠੀਕ ਆ।
ਹੂੰ ਹੂੰ
ਇਹ ਆਪਾਂ ਵੀਰੇ ਦੇ ਦਾਂਗੇ 35,000 ਰੁਪਏ ਦੀ।
35,000 ਦੀ।
ਹਾਂਜੀ
ਜੇ ਕੋਈ ਆਹ ਜੋੜਾ ਆਹ ਕੱਟੀ ਤੋਂ ਬੂਰੀ ਜੋੜਾ ਦੋਵਾਂ ਬੂਰੀਆਂ ਦਾ ਲੈ ਲਵੇ, ਦੂਰ ਦਰਾਡੇ ਜਾਣਾ ਹੁੰਦੇ ਆ, ਕਿਉਂਕਿ ਅੱਜ ਕੱਲ੍ਹ 100 ਕਿਲੋਮੀਟਰ ਦੇ ਵਿੱਚ ਵੀ 3000 3500 ਕਿਰਾਇਆ ਪੈ ਜਾਂਦਾ, ਫਿਰ ਅਗਲੇ ਦਾ ਮਾਣ ਤਾਂ ਇਹਨਾਂ ਕੋ ਕਰਦੇ ਆ।
ਹਾਂਜੀ ਹਾਂਜੀ ਵੀਰੇ, ਹਾਂਜੀ। 70,000 ਦਾ ਜੋੜਾ ਦੇ ਦਾਂਗੇ ਜੇ ਕਿਸੇ ਨੇ ਜੋੜਾ ਲੈਣਾ ਹੋਇਆ।
70,000 ਦਾ ਜੋੜਾ ਦੇ ਦੇ, ਦੋ ਛੱਡ ਦਿਆਂਗੇ ਉੱਤੇ ਲਾ।
ਹਾਂ, ਜੇ ਕਿਸੇ ਨੇ ਜੋੜਾ ਲੈਣਾ ਹੋਇਆ 70,000 ਦਾ ਦੇ ਦਾਂਗੇ, ਠੀਕ ਹੈ ਬਈ।
ਠੀਕ ਆ, ਓਕੇ। 70,000 ਠੀਕ ਆ ਬਾਈ। ਲੈ ਵੀ ਮਿੱਤਰੋ 70,000 ਦੇ ਵਿੱਚ ਜੋੜਾ ਲੈ ਜਾਓ ਕੱਟੀਆਂ ਦਾ, 6 ਮਹੀਨੇ ਸਾਂਭ ਲਓ, 140 ਦਾ ਹੀ ਜੋੜਾ ਬਣ ਜਾਣਾ, ਤੁਹਾਡੇ ਨਾਲ ਵਾਅਦਾ, ਕਿਉਂਕਿ ਬਾਈ ਕੱਟੀਆਂ ਦੀ ਬਰੀਕੀ ਬਹੁਤ ਚੰਗੀ, ਝੋਟੀਆਂ ਬਣ ਗਈਆਂ, ਤੁਸੀਂ ਵੇਚਣੀਆਂ ਨਹੀਂ, ਤੁਹਾਨੂੰ ਗੁਆਂਢੀਆਂ ਨੇ ਕਹਿਣਾ ਵੀ ਸਾਨੂੰ ਇਹਦੇ ਨਾਲ ਦੀਆਂ ਹੋਰ ਲਿਆ ਕੇ ਦਿਓ।
ਹਾਂ,
ਇਹ ਤਾਂ ਹੋ ਗਈਆਂ ਬਾਈ ਦੋ ਕੱਟੀਆਂ।
ਆਪਾਂ ਸਭੇ ਵੀਰੇ ਨਿੱਤ ਜਾਨਵਰਾਂ 'ਚ ਰਹਿੰਦੇ ਆ, ਤੂੰ ਨਿੱਤ ਜਾਨਾ ਬਾਹਰ ਅੰਦਰ ਹਨਾ, ਇਸ ਭਾਅ 'ਚ ਏਡੀਆਂ ਏਡੀਆਂ ਕੱਟੀਆਂ ਕਿਤੋਂ ਮਿਲਦੀਆਂ ਤੂੰ ਦੱਸ, ਠੀਕ ਆ।
ਹਾਂ ਹਾਂ ਬਿਲਕੁਲ ਬਾਈ, ਨਹੀਂ ਮਿਲਦੀਆਂ ਬਾਈ ਢਾਂਚਾ ਅਗਲਾ ਨਿੱਕੇ ਨਿੱਕੇ ਬੱਚਿਆਂ ਦਾ 30-32 ਹਜ਼ਾਰ ਨੂੰ।
ਵੀ ਜੇਬ ਦੀਆਂ ਇਹ ਚੀਜ਼ਾਂ, ਠੀਕ ਆ, ਨਿੱਕੀਆਂ ਨਿੱਕੀਆਂ ਕੱਟੀਆਂ ਦਾ ਅਗਲਾ 35-35 ਹਜ਼ਾਰ ਰੁਪਈਆ ਮੰਗੀ ਜਾਂਦਾ ਹਨਾ।
ਹੂੰ ਹੂੰ ਹਾਂ ਬਾਈ ਜਿਹੜੀ ਹੁਣ 3 ਨੰਬਰ ਤੇ ਕਾਲੀ।
ਜਿਹੜੇ ਭਰਾ ਦੇ ਹੱਥ ਬੁਰੀ ਕੱਟੀ ਲੱਗ ਜਾਂਦੀ ਉਹ ਤਾਂ ਕਹਿੰਦਾ ਪਤਾ ਨਹੀਂ ਕੀ ਯਾਰ ਮੇਰੇ ਹੱਥ 'ਚ ਸੋਨਾ ਲੱਗ ਗਿਆ ਹਨਾ।
ਹਾਂ ਕੀ, ਹਾਂ ਸਹੀ ਆ ਬਾਈ, ਆ ਵੀ ਕੱਟੀ ਚੰਗੀ ਆ ਬਾਈ ਯਾਰ।
ਹਾਂਜੀ, ਇਹ ਵੀ ਕੱਟੀ ਵੀਰੇ ਚੰਗੇ ਸੀਮਨ ਦੀ ਆ, ਠੀਕ ਆ, 13 ਕੁ ਮਹੀਨੇ ਇਹਦੀ ਉਮਰ ਆ, ਠੀਕ ਆ।
ਹੂੰ ਠੀਕ ਆ ਬਾਈ। ਇਹਦਾ ਪਿਓ ਵਾਲਾ ਪੱਖ ਕਿਹੜਾ ਵੀਰੇ?
ਇਹਦਾ ਵੀਰੇ ਪਿਓ ਵਾਲਾ ਪੱਖ ਯਾਰ ਉਹਨਾਂ ਨੇ ਤਾਂ ਦੱਸਿਆ ਸੀਗਾ, ਪਰ ਆਪਾਂ ਨਹੀਂ ਯਾਰ ਹਨਾ, ਆਪਣੇ ਵੱਲੋਂ ਨੀਲੀ ਰਾਵੀ ਸਮਝ ਲਓ।
ਹੂੰ ਠੀਕ ਆ, ਓਕੇ, ਸਹੀ ਆ ਬਾਈ, ਠੀਕ ਆ ਬਾਈ। ਇਹ ਕਿੰਨੇ ਚਿਰ ਦੀ ਹੋਊਗੀ ਬਾਈ ਕੱਟੀ?
ਹਾਂ, ਕਿਉਂਕਿ ਮੈਂ ਸਹੀ ਤਰ੍ਹਾਂ ਮੇਰਾ ਵੀਰੇ, ਮੈਂ ਜਿਹੜੀ ਜਾਨਵਰ ਲੈਣਾ ਹੁੰਦਾ ਨਾ, ਮੈਨੂੰ ਇਹ ਹੁੰਦਾ ਵੀ ਆਪਾਂ ਤਾਂ ਜਾਨਵਰ ਵੇਖ ਕੇ ਲੈਣਾ ਹੁੰਦਾ ਵੀ ਜਾਨਵਰ ਚੰਗਾ ਹੋਵੇ।
ਹੂੰ ਹੂੰ ਵਿਆਰ ਚੰਗਿਆ ਵੀ ਅਗਾਂ ਕੱਟੀ ਝੋਟੀ ਬਣ ਕੇ ਮੈਂ ਚੰਗੀ ਬਣੂਗੀ।
ਹਾਂ ਬਿਲਕੁਲ ਬਿਲਕੁਲ ਵੀਰੇ ਬਿਲਕੁਲ, ਠੀਕ ਆ।
ਹੂੰ ਹੂੰ
ਵੀ ਮੁੜ ਕੇ ਕੱਲ੍ਹ ਨੂੰ ਐਵੇਂ ਆਪਾਂ ਕਿਸੇ ਚੰਗੇ ਸਾਹਨ ਦਾ ਨਾਂ ਲੈ ਕੇ ਤੋਰ ਦਈਏ, ਉਹ ਜਾ ਕੇ ਗੱਲ ਹੋਰ ਨਿਕਲੇ ਵੀਰੇ, ਮੁੜ ਕੇ ਗਲਤ ਹੋ ਜਾਂਦਾ।
ਹੂੰ ਹੂੰ ਇਹ ਕਿੰਨੇ ਦੀ ਦੇ ਦੇਂਗੇ 3 ਨੰਬਰ ਵਾਲੀ ਜਿਹੜੀ ਵੀਰੇ?
ਇਹ ਵੀਰੇ 27,000 ਰੁਪਏ ਦੇ ਦਾਂ।
ਓਕੇ। ਇਹ ਕਾ ਕੱਟੀ ਆ ਯਾਰ, ਇਹ ਦੋਵੇਂ ਇੱਕੋ ਘਰੋਂ ਲਈਆਂ ਬਾਈ?
ਇਹਦੀ ਵੀ ਵੀਰੇ 13 ਕੁ ਮਹੀਨੇ ਉਮਰ ਹੀ ਇਹਦੀ ਆ, ਇਹ ਜੋੜਾ ਹੀ ਆਇਆ ਵੀਰੇ ਆਪਣੇ।
ਇਹ ਫਿਰ ਇੱਕੋ ਘਰੋਂ ਹੀ, ਇੱਕੋ ਘਰੋਂ ਲਈਆਂ ਲੱਗਦੀਆਂ ਮੈਨੂੰ ਹਨਾ।
ਹਾਂਜੀ ਹਾਂਜੀ, ਕੱਟੀ ਇਹ ਵੀ ਬਹੁਤ ਚੰਗੀ ਆ ਵੀਰੇ, ਇਹਦੀ ਵੀ ਝੋਲੀ ਝਾਲੀ ਵੀਰੇ, ਦੁੱਧ ਦੀਆਂ ਪਲੀਆਂ ਕੱਟੀਆਂ ਗੋਲ ਵੇਖ ਤੂੰ ਕਿੰਨੀਆਂ।
ਇਹ ਵੀ ਕੱਟੀ, ਇਹ ਵੀ ਚੰਗੀ ਆ ਹਨਾ। ਹੂੰ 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 ਵੀਰੇ ਇਹ ਕਿੰਨੇ ਦੀ ਦੇ ਦਿਆਂਗੇ?
ਹਾਂ, ਧੁੰਨੀ ਧੰਨੀ ਤੇ ਨਿਸ਼ਾਨ, ਤੂੰ ਪਿੱਠ ਪੁੜਾ ਵੇਖ ਕੱਟੀਆਂ ਦਾ ਯਾਰ।
ਹਾਂ ਹੁਣ ਬਾਈ ਅਸਕਰ ਤੈਨੂੰ ਕਿਹੜਾ ਕਿਸੇ ਨੇ ਮੁਫਤ ਦੇ ਦਿੱਤੀਆਂ ਹੋਣੀਆਂ ਦੁੱਧ ਪਾਈ ਲੈ।
ਤੂੰ ਇੱਕ ਚੀਜ਼ ਵੇਖ ਵੀਰੇ, ਅਗਲੇ ਨੇ ਇਹ 13-13 ਮਹੀਨੇ ਸਾਂਭੀਆਂ, ਠੀਕ ਆ।
ਹੂੰ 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 ਹੂੰ
ਤੂੰ ਨਿੱਤ ਦਾ ਇਹਨਾਂ ਦਾ 2 ਕਿਲੋ ਦੁੱਧ ਹੀ ਲਾ, 100 ਰੁਪਈਆ ਖਰਚਾ ਹੀ ਰੱਖ ਨਿੱਤ ਦਾ, ਠੀਕ ਆ।
ਹੂੰ ਸਹੀ, ਹਾਂ ਸਹੀ ਹੈ, ਖਾਂਦੀ ਤਾਂ ਵੱਧ ਹੋਊਗੀ ਪਰਸੋਂ।
36-36 ਹਜ਼ਾਰ ਦਾ ਇਹ ਖਾ ਗਈਆਂ, ਠੀਕ ਆ, ਤੇ 27-27 ਦੀਆਂ ਆਪਾਂ ਦੇਈ ਜਾਂਦੇ, ਉਹਨਾਂ 'ਚ ਰਹਿ ਕੀ ਗਿਆ?
ਹਾਂ ਤੇ ਆਪਾਂ ਨੂੰ ਕਿੰਨੇ ਰਹਿ ਕੀ ਗਿਆ। ਸਹੀ ਆ ਬਾਈ, ਬਿਲਕੁਲ ਸਿਆਣੀ ਗੱਲ।
100 ਰੁਪਈਆ ਵੀ ਨਿੱਤ ਦਾ ਰੱਖ, ਹੈਂ, 3000 ਖਾ ਗਈਆਂ ਮਹੀਨੇ ਦਾ, ਤੇ 12 ਮਹੀਨੇ ਦਾ 36,000 ਤਾਂ ਇਹ ਖਾ ਗਈਆਂ,
ਹੂੰ ਹੂੰ 3000 ਖਾ ਗਏ। ਹਾਂ ਤੇ ਬਾਈ ਅਗਲੇ ਨੇ ਆਪਾਂ ਨੂੰ ਕਿੱਥੋਂ ਫਰੀ ਦੇ ਦਿੱਤੀਆਂ ਹੋਣੀਆਂ।
72,000 ਰੁਪਈਆ ਇਹ ਖਾਈ ਖੜੀਆਂ ਤੇ 54,000 ਦੀਆਂ ਆਪਾਂ ਦੇਈ ਜਾਂਦੇ ਹਾਂ।
ਹੂੰ ਤੇ ਅਗਲੇ ਨੂੰ ਤਿਆਰ ਕਰਨ ਨਾਲੋਂ ਇਹ ਚੰਗੀ ਆ।
ਹਾਂ, ਹੁਣ ਇਹ ਤਾਂ ਹੈ ਨਹੀਂ ਵੀ ਅਗਲੇ ਨੇ 72,000 ਦਾ ਖਵਾ ਕੇ ਤੇ ਮੈਨੂੰ 20,000 ਦੀਆਂ ਫੜਾਤੀਆਂ ਹੋਣਗੀਆਂ।
ਹਾਂ ਨਹੀਂ ਫੜਾਈਆਂ ਹੋਣੀਆਂ, ਸਿਆਣੀ ਗੱਲ ਆ ਬਾਈ। ਇਹ ਕਿੰਨੇ ਦੀ ਦੇ ਦਿਆਂਗੇ ਫਿਰ ਬਾਈ? 4 ਨਾਲ 27 27 ਦੀਆਂ ਦੋਵੇਂ 52,000 ਦਾ ਜੋੜਾ ਦੇ ਦਿਆਂਗੇ।
ਇਹ ਦੋਵੇਂ ਵੀਰੇ 27-27 ਦੀਆਂ ਦੇ ਦਾਂਗੇ। ਹਾਂ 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 54,000 ਦਾ।
ਓਕੇ, 54,000 ਦਾ।
ਹਾਂਜੀ।
ਠੀਕ ਆ ਬਾਈ। ਤੇ ਬਾਈ ਇੱਕ ਆ ਵੱਡੀ ਝੋਟੀ ਆ ਤੇਰੇ ਕੋਲ।
ਇਹ ਵੀਰੇ 2 ਸਾਲ ਦੀ ਝੋਟੀ ਆ, ਇੱਕ ਵਾਰੀ ਹੀਟ ਕੱਢ ਚੁੱਕੀ ਆ, ਦੂਜੀ ਵਾਰੀ, ਹਾਂਜੀ, ਦੂਜੀ ਵਾਰੀ ਜਦੋਂ ਹੀਟ ਕੱਢੀ ਵੀਰੇ ਟੀਕਾ ਲੱਗ ਜੂਗਾ ਵੀਰੇ।
ਓਕੇ, ਦੰਦੋਂ ਕਿਵੇਂ ਆ ਬਾਈ? ਅੱਛਾ, ਬਣਨ ਵਾਲੀ ਹੋਈ ਆ। ਠੀਕ ਹੈ। ਝੋਟੀ ਇਹ ਵੀ ਭਲੀ ਪੁਲੀ ਆ ਹਨਾ ਬਾਈ?
ਬਹੁਤ ਜ਼ਿਆਦੇ ਨਿਸ਼ਾਨੀਆਂ ਨਿਸ਼ੂਨੀਆਂ ਵੇਖੀ ਤੂੰ ਕੱਟੀ ਦੀਆਂ, ਕਿਆ ਬਾਤ ਆ ਕੱਟੀ।
ਹਾਂ, ਇਹ ਪਿਓ ਵਾਲਾ ਪੱਖ ਕੋਈ ਇਹਦਾ ਪਤਾ ਹੋਵੇ ਤੈਨੂੰ ਯਾਰ?
ਪਿਓ ਵਾਲਾ ਪੱਖ ਵੀਰੇ ਉਹਨਾਂ ਨੇ ਅਲਬਖਸ਼ ਦੀ ਦੱਸੀ।
ਇਹ ਫਿਰ ਕਿੱਥੋਂ ਖਰੀਦੀ ਹੋਈ ਹੈ ਤੇਰੀ?
ਇਹ ਆਪਾਂ ਵੀਰੇ ਫਿਰੋਜ਼ਪੁਰ ਦੇ ਕੋਲੇ ਪਿੰਡ ਆ ਵਜੀਦਪੁਰ, ਹਾਂਜੀ, ਉੱਥੋਂ ਆਈ ਆ ਵੀਰੇ।
ਵਜੀਦਪੁਰੋਂ ਉੱਥੋਂ ਆਈ ਹੈ। ਤੇ ਇਹ ਫਿਰ ਬਾਈ ਜਿਹੜੀ ਅਲਬਖਸ਼ ਦਾ ਪਿਓ ਵਾਲਾ ਪੱਖ ਹੈ ਇਹਦਾ ਹੈ।
ਹਾਂਜੀ ਹਾਂਜੀ ਵੀਰੇ,
ਠੀਕ, ਇੱਕ ਝੋਟੀ ਬਣਨ ਵਾਲੀ ਆ ਯਾਰ ਇਹ ਤਾਂ ਮੈਂ ਅੱਜ।
ਹਾਂ ਹਾਂ ਵੀਰੇ, ਤਿਆਰ ਹੀ ਆ ਬੰਨ ਦੇ ਕਰੀਬ। ਹਾਂ
ਇਹ ਫਿਰ ਵੀਰੇ ਕਿੰਨੇ ਦੀ ਦੇ ਦਿਆਂਗੇ?
ਯਾਰ, ਸਭ ਇਹ ਆ ਵੀ ਇਹ ਕੱਟੀ ਆਪਾਂ 42,000 ਰੁਪਏ ਦੀ ਦੇ ਦਾਂਗੇ।
42,000 ਦੇ ਦਿਆਂਗੇ।
ਹਾਂਜੀ
ਜੇ ਕੋਈ ਬਈ ਮੰਨਾ ਜਿਵੇਂ ਕੱਟੀਆਂ ਤੇਰੀਆਂ ਪੰਜੇ ਹੀ ਚੰਗੀਆਂ, ਇੱਕ ਵੀ ਕੱਟੀ ਤੇਰੀ ਦੇ ਵਿੱਚ ਹੱਥ ਤਰਾ ਹੈ ਨਹੀਂ, ਵੀ ਮੰਨ ਲਾ ਜਿਵੇਂ ਅਗਲੇ ਨਿਸ਼ਾਨੀਆਂ ਮੰਗਦੇ ਆ, ਕੁਆਲਿਟੀ ਮੰਗਦੇ, ਉਹ ਸਾਰੀਆਂ ਚੀਜ਼ਾਂ ਹੈਗੀਆਂ ਹੈਗਾ ਹਨਾ।
ਹਾਂਜੀ ਹਾਂਜੀ, ਸਾਰਾ ਕੁਛ ਹੈਗਾ। ਹਾਂਜੀ,
ਜੇ ਕੋਈ ਦੂਰ ਦਰਾਡੇ ਦਾ ਭਰਾ ਇਕੱਠੀਆਂ ਕੱਟੀਆਂ ਖਰੀਦ ਲਵੇ ਯਾਰ,
ਇਕੱਠੀਆਂ ਵੀ ਦੇ ਦਾਂਗੇ ਵੀਰੇ, ਕੋਈ ਗੱਲ ਨਹੀਂ, ਉਸ ਹਿਸਾਬ ਨਾਲ ਆਪਾਂ ਇਕੱਠੀਆਂ ਦਾ ਕਰਕੇ ਹਨਾ, ਇਕੱਠੀਆਂ
ਹੈ ਇਕੱਠੀਆਂ ਕੱਟੀਆਂ ਜਿਹੜੀਆਂ ਜੇ ਮੰਨ ਲਾ ਆਪਾਂ ਸਾਰੀਆਂ ਕੱਟੀਆਂ ਕੱਟੀਆਂ ਦਿੰਦੇ ਆ 35,000 ਦੇ ਹਿਸਾਬ ਨਾਲ ਚੱਲਣਗੇ, ਕਿਸੇ ਦਾ ਘਾਟਾ ਕਿਸੇ ਦਾ ਵਾਧਾ, ਮੈਂ ਨਹੀਂ ਤੈਨੂੰ ਉਹਦਾ ਤੋਂ ਇਹਦਾ ਜ਼ਿਆਦਾ ਮੰਗਦਾ, ਮੈਂ ਨਹੀਂ ਤੈਨੂੰ ਕਹਿੰਦਾ ਉਹਦਾ ਤੂੰ ਜ਼ਿਆਦਾ ਮੰਗ।
ਉਹ ਵੀਰੇ ਆਏ ਆ ਇਕੱਠੀਆਂ ਦਾ ਵੀਰੇ, ਜੇ ਕੋਈ ਇਕੱਠੀਆਂ ਲੈਣ ਵਾਲਾ ਉਹ ਵੱਡੀ ਛੋਟੀ ਦਾ ਕਰਕੇ ਹਨਾ, ਤੇ 30,000 ਦੇ ਹਿਸਾਬ ਨਾਲ ਪੰਜੇ ਲੈ ਜੇ, ਪੰਜੇ ਲੈ ਜੇ।
ਹਾਂ ਹਾਂ, 33,000 ਦੇ ਹਿਸਾਬ ਨਾਲ ਪੰਜੇ ਪੰਜੇ ਜਾਣਦੇ ਵੀ ਅਗਲੇ ਭਾਵੇਂ ਛੋਟੇ।
ਹਾਂ, ਕੋਈ ਵੱਡਾ ਕਰ ਲੈ ਸਾਈਜ਼, ਕਿਸੇ ਦੀ ਵੱਡੇ ਦੇ ਵੱਧ ਆ, ਕਿਸੇ ਦੇ ਛੋਟੀ ਦੇ ਘੱਟ ਆ, ਤੇ 30,000 ਨਾਲ ਸਾਰੀਆਂ ਲੈ ਜੇ, 33 33,000 ਦੇ ਹਿਸਾਬ ਨਾਲ ਨਾਗਾ।
ਹਾਂ ਹਾਂ, ਬਸ ਠੀਕ ਆ, ਓਕੇ ਆ ਤਾਂ ਬਸ ਠੀਕ ਆ ਬਾਈ।
ਹਾਂਜੀ
ਤੇ ਬਾਈ ਫਿਰ ਇੱਕ ਤੇਰੇ ਕੋਲ ਮੈਂ ਵੀ ਖੜੀ ਆ ਹਨਾ, ਉਹ ਫਿਰ ਕਿਵੇਂ ਸੂਈ ਸਵਾਈ ਝੋਟੀ ਆ ਬਾਈ?
ਹਾਂਜੀ ਵੀਰੇ, ਉਹ ਸੂਈ ਸਵਾਈ ਵੀਰੇ, 10 ਦਿਨ ਹੋ ਗਏ ਉਹਨੂੰ ਸੂਈ।
ਠੀਕ, 10 ਦਿਨ ਹੋ ਗਏ ਸੂਈ ਸਵਾਈ ਮੈਂ ਨੂੰ।
ਹਾਂਜੀ ਹਾਂਜੀ,
ਤੇ ਬਾਹਰ ਨੂੰ ਕਢਾ ਲਈਏ ਉਹਨੂੰ ਵੀ ਬਾਈ? ਕੱਢੀ ਬਾਈ ਬਾਹਰ ਨੂੰ ਝੋਟੀ ਲਈ ਸੂਈ ਸਵਾਈ ਜਿਹੜੀ।
ਕਢਾ ਲਏ ਨੇ ਵੀਰੇ, ਕਢਾਉਣੀ ਤਾਂ ਉੱਥੇ ਤਲਕਣੀ ਆ ਯਾਰ ਉੱਥੇ।
ਇਹ ਫਿਰ ਕਿੰਨੇ ਦਿਨਾਂ ਦੀ ਸੂਈ ਆ ਬਾਈ
ਇਹਨੂੰ ਹੋ ਗਏ ਵੀਰੇ 10-11 ਦਿਨ ਹੋ ਗਏ ਹੋਣਗੇ।
ਸੂਈ ਨੂੰ?
ਹਾਂਜੀ ਵੀਰੇ,
ਠੀਕ ਆ। ਦੁੱਧ 10-11 ਦਿਨਾਂ ਦੀ ਸੂਈ ਥੱਲੇ ਕਿੰਨਾ ਤਿਆਰ ਆ?
ਚਾਰ ਦੰਦ ਝੋਟੀ ਆ ਵੀਰੇ, ਡਾਇਮੰਡ ਦੀ ਆਪ ਆ, ਮਗਰ ਕੋਹੇ ਨੂਰ ਦੀ ਕੱਟੀ ਆ।
ਤੇ ਫਿਰ ਇਹ ਕੱਟੀ ਕੋਹੇ ਨੂਰ ਦੀ ਕਾਲੀ ਆ ਗਈ ਵੀ ਕਿਵੇਂ?
ਇਹ ਲక్ష్ਮੀ ਡੇਅਰੀ ਫਾਰਮ ਵਾਲੇ ਦਾ ਵੀਰੇ ਡਾਕਟਰ ਨੇ ਟੀਕਾ ਭਰਤਾ ਸੀਗਾ ਤੇ ਭਰਾਉਣਾ ਚੂੜ ਚੱਕ ਵਾਲੇ, ਹਾਂ, ਚੂੜ ਚੱਕ ਵਾਲੇ ਕੋਹੇ ਨੂਰ ਦਾ ਸੀਗਾ।
ਓਕੇ, ਵੀ ਭੁਲੇਖਾ ਭਲੂਖਾ ਜਿਵੇਂ ਮੇਰੇ ਵੀ ਘਰੇ ਪਿਆ ਹੋਇਆ ਇੱਕ ਦਿਨ। ਹੂੰ ਹੂੰ ਅੱਛਾ, ਮੈਂ ਤੇਰੀ ਝੋਟੀ ਇਹ ਵੀ ਚੰਗੀ।
ਠੀਕ ਆ, 12 ਕਿਲੋ ਦੁੱਧ ਵੀਰੇ ਤਿਆਰ ਆ, ਰਾਤ ਆਪਾਂ ਲਾਈਵ ਚਵਾਈ ਚ ਵੀ ਵਿਖਾਇਆ ਹਨਾ, ਵੀ ਕੋਈ ਵੀ ਭਰਾ ਆਪਣੇ ਘਰੇ ਆ ਕੇ ਚੋ ਸਕਦਾ ਹਨਾ।
ਹੂੰ ਹੂੰ ਇੱਕ ਗੱਲ ਆ ਬਈ, ਇੱਕ ਗੱਲ ਹੈਗੀ, ਝੋਟੀ ਰਾਤ ਵੇਖੀ ਆ ਮੈਂ ਸੂੰਦਿਆਂ ਤੋਂ ਤੈਨੂੰ। ਇੱਕ ਗੱਲ, ਜਿਹੜਾ ਬੰਦਾ ਘਰੇ ਲੈ ਜਾਊਗਾ ਬਈ ਯਾਦ ਕਰੂਗਾ ਯਾਰ, ਮੈਂ ਤੈਨੂੰ ਦੱਸਦਾ।
ਹਾਂ ਵੀਰੇ, ਪਤਾ ਕੀ ਗੱਲ ਆ, ਠੰਡੀ ਸੀਲ ਆ ਹਨਾ।
ਹੂੰ ਹੂੰ
ਫਿਰ ਤੂੰ ਇਹ ਵੇਖ ਵੀ ਹਜੇ ਟਾਈਮ ਕਿਹੜਾ ਹੋਇਆ, ਥੱਲੋਂ ਥੱਲੋਂ ਵੇਖ ਬਣੀ ਖੜੀ ਹਨਾ, ਸ਼ਾਮ ਨੂੰ ਐ ਪੂਰੀ ਬਣੀ ਖੜੀ ਹੁੰਦੀ ਆ ਹਨਾ।
ਹੂੰ ਖਿੜੀ ਫਿਰਦੀ ਆ। ਹੂੰ ਹੂੰ
ਚਾਰ ਦੰਦ ਝੋਟੀ ਯਾਰ, ਲਿਬਾਸ ਕਿੰਨਾ ਸੋਹਣਾ ਹਨਾ।
ਹੂੰ ਹੂੰ ਬਾਈ, ਬਾਈ ਇਹ ਕਿੰਨੇ ਦੀ ਦੇ ਦੇਂਗੇ?
ਹਾਂ, ਵੀ ਲੇਵੇ ਭਾਂਡੇ ਵਾਲੀ ਹੈ ਯਾਰ। ਇਹਦਾ ਵੀਰੇ ਯਾਰ ਮੈਂ ਤੈਨੂੰ ਦੱਸਿਆ ਸੀਗਾ ਰਾਤ ਹਨਾ ਵੀ ਆਪਾਂ ਨੂੰ 1.15 ਦੀ ਆਪਾਂ ਲਈ ਆ, 1700 ਰੁਪਈਆ ਕਿਰਾਇਆ ਪਿਆ।
ਹੂੰ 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 1.17 ਚ ਪੈ ਗਈ।
1.17 ਚ ਪੈਂਦੀ ਆ, 1.25 ਦੀ ਤੈਨੂੰ ਮੈਂ ਕਿਹਾ ਸੀ ਦੇਵਾਂਗੇ।
ਹਾਂ ਹੂੰ ਜੇ ਕੋਈ ਹੋਰ ਵੀ ਆ ਗਿਆ, ਇਹ ਹੋਰ ਵੀ ਮਾਨਤਾਨ ਕੋਈ ਹੋਇਆ ਮੌਕੇ ਦੇ ਉੱਤੇ।
ਠੀਕ ਆ, 1.24 ਦੀ ਦੇ ਦਾਂਗੇ ਬਾਈ। ਠੀਕ ਆ, ਹਾਂ, ਜੇ ਕੋਈ ਬੰਦਾ 2 ਰੁਪਈਆਂ ਦੀ ਵੀ ਬਲੈਕ ਕੱਢ ਦੇ ਕੱਟੀ ਝੋਟੀ ਤੇ ਕਹਿ ਦੇਵੇ ਵੀ ਇਹ ਝੋਟੀ 'ਚ ਝੂਠ ਮਾਰਦਾ।
ਹੂੰ ਹੂੰ ਇਹ ਕਿਹੜੇ ਪਿੰਡ ਤੋਂ ਆਈ ਹੋਈ ਆ ਵੀਰੇ?
ਇਹ ਬਲਾਸਪੁਰ ਪਿੰਡ, ਪੱਪੂ ਡਾਕਟਰ, ਉਹ ਬੰਦੇ ਦੇ ਘਰੋਂ ਆਈ ਆ।
ਹਾਂ ਹੂੰ ਓਕੇ, ਉਹਦੀ ਮੈਂ ਵੀ ਵੀਡੀਓ ਬਣਾ ਕੇ ਆਈ ਝੋਟੀ ਕਾਲੀ ਦੀ ਇੱਕ।
ਅਗਲਾ ਜਾ ਕੇ ਪਤਾ ਕਰ ਲੈ, ਉਹ ਜਿਹੜੇ ਬੰਦੇ ਦੇ ਘਰੋਂ ਕਾਲੀ ਝੋਟੀ ਬਹੁਤ ਚੰਗੀ ਕੀਮਤ ਤੇ ਖੀਰੀ ਨੇ 18-19 ਕਿਲੋ ਦੁੱਧ ਚਵਾ ਕੇ ਸੇਲ ਕਰੀ ਆ।
ਹੂੰ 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 ਉਹ ਬੰਦੇ ਕੋਈ ਪਸ਼ੂ ਵੀ, ਉਹ ਬੰਦਾ ਵੀ ਚੰਗਾ ਯਾਰ।
ਹਾਂਜੀ, ਉਹ ਬੰਦੇ ਦੇ ਘਰੋਂ ਆਈ ਆ ਵੀਰੇ। ਠੀਕ ਆ, ਇਹਦਾ ਰਿਕਾਰਡ ਮੈਨੂੰ ਪੁੱਛਣ ਦੀ ਬਜਾਏ ਉਹਨੂੰ ਪੁੱਛ ਲਓ ਯਾਰ।
ਠੀਕ ਹੈ, ਉਹਦੇ ਤੋਂ ਲਈ ਆ ਬਾਈ ਤੋਂ। ਬਸ ਠੀਕ ਆ, ਓਕੇ, ਸਿਆਣੀ ਗੱਲ ਆ।
ਠੀਕ ਆ, ਹਾਂਜੀ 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 ਹਾਂਜੀ, ਨੰਬਰ ਉਹੀ ਆ ਵੀਰੇ।
ਇਹ ਸੀਗੇ ਜਾਨਵਰ ਬਾਈ ਫਿਰ ਅੱਜ ਹਨਾ। ਇਹ ਤੇ ਨੰਬਰ ਆਪਣਾ ਉਹੀ ਆ 70 871।
2 ਨੰਬਰ ਤੇ ਆਪਣੀ ਬੇਨਤੀ ਇਹ ਆ ਵੀ ਆਨਲਾਈਨ ਸੌਦਾ ਕਰਨ ਨਾਲੋਂ ਮੇਰੇ ਵੀਰਾਂ ਭਰਾਵਾਂ ਨੂੰ ਬੇਨਤੀ ਆ ਵੀ ਮਗਰੋਂ ਗੱਲ ਪਤਾ ਕੀ ਨਿਕਲਦੀ, ਅਗਲਾ ਕਹਿੰਦਾ ਇਹ ਕੱਟੀ ਛੋਟੀ ਆ, ਇਹ ਕੱਟੀ ਵੱਡੀ ਆ, ਇਹ ਕੱਟੀ ਆਏ ਆ, ਇਹ ਕੱਟੀ ਜਾਉ ਆ।
ਹੂੰ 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 ਵੀ ਇਹ ਸਾਡੇ ਬੁੜੀਆਂ ਨੂੰ ਨਹੀਂ ਪਸੰਦ ਤੇ ਇਹ ਮੇਰੇ ਚਾਚੇ ਨੂੰ।
ਹਾਂ ਵੀ ਭਰਾ ਮੇਰੇ ਉਹ ਠੀਕ ਆ, ਜਿਹੜੇ ਬੰਦੇ ਨੇ ਆਨਲਾਈਨ ਸੌਦਾ ਕਰਨਾ, ਠੀਕ ਆ, ਉਹ ਬੰਦਾ ਮੈਨੂੰ ਮਗਰੋਂ ਇਹ ਗੱਲ ਕਹਿ ਕੇ ਫੋਨ ਨਾ ਲਾਵੇ ਵੀ ਵੀਰੇ ਇਹ ਕੱਟੀ ਛੋਟੀ ਆ, ਠੀਕ ਆ, ਇਹ ਸਾਡੇ ਘਰਦਿਆਂ ਦੇ ਨਹੀਂ ਪਸੰਦ, ਇਹ ਉਹਦੇ ਨਹੀਂ ਪਸੰਦ।
ਹਾਂ ਹੂੰ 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 ਹੂੰ
ਮੇਰੇ ਘਰੇ ਆ ਕੇ ਚੀਜ਼ ਦੇਖ ਪਰਖ ਕੇ ਲੈ ਕੇ ਜਾਓ, ਵਿਕਿਆ ਹੋਇਆ ਮਾਲ ਕੋਈ ਵੀ ਵੀਰ ਜੀ ਵਾਪਸ ਨਹੀਂ ਹੋਊਗਾ, ਠੀਕ ਆ।
ਹੂੰ ਹੂੰ। ਬਸ ਸਿਆਣੀ ਗੱਲ ਆ, ਦਮ ਵਾਲੀ ਆ ਵੀਰੇ। ਹਾਂ ਹੂੰ ਬਿਲਕੁਲ ਸਿਆਣੀ ਗੱਲ ਆ ਬਈ ਇਹਦੇ ਵਿੱਚ।
ਨਾ ਤਾਂ ਸਾਥੋਂ ਕੋਈ ਕਰਾਉਂਦਾ ਤੇ ਨਾ ਅਸੀਂ ਕਰਾਉਣਾ, ਠੀਕ ਆ।
ਹੂੰ
ਜੇ ਤਾਂ ਸਾਡੇ ਘਰੇ ਆ ਕੇ ਵਪਾਰੀ ਦੇ ਮੱਝ ਭਾਰ ਕੱਢ ਕੇ ਮਰ ਜੇ ਤਾਂ ਸਾਡੀ ਮਰ ਗਈ, ਤੇ ਜੇ ਗਾਂਹ ਜਾ ਕੇ ਜਿਹਨੇ ਲਈ ਆ ਉਹਦੇ ਘਰੇ ਨੁਕਸਾਨ ਹੋਏ ਤੇ ਸਾਡੇ ਘਰੇ ਬੰਦੇ ਇਕੱਠੇ ਕਰਕੇ ਲੈ ਆਉਂਦੇ ਆ।
ਹਾਂ ਹਾਂ ਹਾਂ, ਵੀ ਠੱਗੀ ਮਾਰ ਗਿਆ ਤੇ ਅਗਲੇ ਨੇ ਦੇਤੀ ਤੋਂ ਚਲਾਕੀ।
ਹਾਂ ਨਹੀਂ ਤੇ ਜਿਹੜੀ ਜ਼ਿਮੀਂਦਾਰ ਦੇ ਘਰੋਂ ਸਾਡੇ ਘਰੇ ਆ ਜਾਂਦੀ ਆ ਉਦੋਂ ਨਹੀਂ ਉਹਨਾਂ ਨੂੰ ਪਤਾ ਹੁੰਦਾ।
ਹੂੰ ਉਹ ਚਲਾਕੀ ਹੋਏ, ਉਹ ਚੁਸਤੀ ਹੋ ਜਾਂਦੀ ਹੈ ਨਾ ਵੀਰੇ, ਵੀ ਅਸੀਂ ਚੁਸਤ ਬਣ ਕੇ ਵਪਾਰੀ ਨੂੰ ਦੇਤੀ।
ਹਾਂ ਬਿਲਕੁਲ ਬਾਈ, ਠੀਕ ਆ।
ਹੂੰ ਹਾਂ ਸਿਆਣੀ।
ਅਗਲੇ ਨੂੰ ਇਹ ਹੁੰਦਾ ਵੀ ਵਪਾਰੀ ਨੂੰ ਦੇ ਦਿਓ, ਇਹਨਾਂ ਤਾਂ ਮੰਡੀ ਤੇ ਵੇਚ ਹੀ ਆਉਣੀ ਆ, ਤੇ ਮੰਡੀ ਤੇ ਕਿਹੜਾ, ਮੰਡੀ ਤੇ ਵੀ ਭਰਾ ਆਪਣੇ ਵਰਗੇ ਜ਼ਿਮੀਂਦਾਰਾਂ ਨੇ ਲੈਣੀ ਆ,
ਹੂੰ ਹੂੰ ਉਹ ਉੱਥੇ ਵੀ ਬਈ ਆਪਣੇ ਵਰਗੇ ਹੀ ਜਾਂਦੇ ਆ ਯਾਰ।
ਹਨਾ।
ਹੂੰ
ਵੀ ਤੁਸੀਂ ਪਹਿਲਾਂ ਹੀ ਦੱਸ ਦਿਓ ਯਾਰ।
ਕਿੱਡੀ ਕੁ ਵੱਡੀ ਗੱਲ ਆ ਯਾਰ, ਕਈ ਬੰਦੇ ਇਮਾਨਦਾਰ ਵੀ ਹੈਗੇ ਆ।
ਹਾਂ ਹਾਂ ਬਿਲਕੁਲ ਬਿਲਕੁਲ ਵੀਰੇ ਬਿਲਕੁਲ।
ਲੈ ਆਪਾਂ, ਮੈਂ ਇੱਕ ਵੀਡੀਓ ਬਣਾਉਣ ਗਿਆ ਬਾਈ ਇੱਧਰ ਜੀਰੇ ਵਾਲੇ ਮੋਗੇ ਕੋਲੇ ਗਗੜੇ ਪਿੰਡ, ਉਹ ਬੰਦੇ ਨੇ ਮੈਂ ਦਾ ਇਹ ਵੀ ਦੱਸਤਾ ਵੀ ਬਾਈ ਗੱਭਣ ਮੈਂ ਸੀ ਬਾਈ ਫੁਹਾਰਾ ਮਾਰਦੀ ਮਾੜਾ ਜਿਹਾ ਥਣ ਦੇ ਵਿੱਚ।
ਹਾਂਜੀ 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 ਬਿਲਕੁਲ। ਮੈਂ ਵੇਖੀ ਆ ਵੀਰੇ ਵੀਡੀਓ, ਬਜ਼ੁਰਗ ਸੀਗਾ।
ਹਾਂ, ਉਹੋ ਜਿਹੇ ਬੰਦੇ ਵੀ ਬੈਠੇ ਆ ਯਾਰ, ਇਹੋ ਜਿਹੀ ਗੱਲ ਵੀ ਹੈਗੀ।
ਹਾਂਜੀ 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 ਹਾਂਜੀ।
ਤੇ ਬਾਈ ਨੰਬਰ ਤਾਂ ਹੋਈ ਆ, ਗੱਲਬਾਤ ਲਈ ਨੰਬਰ ਸਕਰੀਨ ਤੇ ਆ। 5-6 ਜਾਨਵਰ ਦਿਖਾਤੇ, ਖਜ਼ਾਨਾ ਨੀਲੀ ਰਾਵੀ ਦਾ ਭਰਪੂਰ ਆ। ਮੋਗੇ ਜ਼ਿਲ੍ਹੇ ਤੋਂ ਬਾਗੇ ਪੁਰਾਣੇ ਸ਼ਹਿਰ ਦੇ ਬਿਲਕੁਲ ਨੇੜੇ ਕਰਕੇ ਵਸਿਆ ਹੋਇਆ ਨਗਰ ਆ। ਗੱਲਬਾਤ ਲਈ ਸੰਪਰਕ ਕਰ ਲਿਓ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।